Hello students, welcome to M I Elite Academy. ਦੋਸਤੋ, ਪੰਜਾਬੀ ਦੀ ਇਸ ਕਲਾਸ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਜਿਹੜਾ ਆਪਣਾ ਪੰਜਾਬੀ ਦਾ ਵਿਸ਼ਾ ਹੈ, ਉਹ ਹੈ ਪੰਜਾਬੀ ਸੱਭਿਆਚਾਰ, ਪੰਜਾਬੀ ਸੱਭਿਆਚਾਰ ਦਾ ਭਾਗ ਇੱਕ। ਤਾਂ ਪੰਜਾਬੀ ਸੱਭਿਆਚਾਰ ਬਾਰੇ ਆਪਾਂ ਅੱਜ ਪੜਾਂਗੇ ਕਿ ਪੰਜਾਬੀ ਸੱਭਿਆਚਾਰ ਕੀ ਹੁੰਦਾ ਹੈ ਅਤੇ ਪੰਜਾਬੀ ਸੱਭਿਆਚਾਰ ਵਿੱਚ ਕਿਹੜੇ-ਕਿਹੜੇ ਤੱਤ ਨੇ ਜਿਹੜੇ ਆਉਂਦੇ ਵਿੱਚ ਆਉਂਦੇ ਨੇ। ਤਾਂ ਕਰਦੇ ਹਾਂ ਸ਼ੁਰੂ ਆਪਾਂ ਅੱਜ ਦਾ ਟੌਪਿਕ ਪੰਜਾਬੀ ਸੱਭਿਆਚਾਰ। ਤਾਂ ਸਭ ਤੋਂ ਪਹਿਲਾਂ ਪੰਜਾਬੀ ਸੱਭਿਆਚਾਰ ਤੋਂ ਭਾਵ ਹੈ ਪੰਜਾਬੀ ਲੋਕ ਸਮੂਹ ਦੁਆਰਾ ਸਿਰਜੀ ਵਿਸ਼ੇਸ਼ ਜੀਵਨ ਜਾਂਚ, ਵਿਸ਼ੇਸ਼ ਜੀਵਨ ਜਾਂਚ, ਜਿਸ ਜੀਵਨ ਵਿੱਚ ਪੰਜਾਬੀ ਲੋਕ ਆਪਣਾ ਜੀਵਨ ਬਤੀਤ ਕਰਦੇ ਹਨ, ਤਾਂ ਉਸ ਸੱਭਿਆਚਾਰ ਦੇ ਬਾਰੇ ਆਪਾਂ ਇਸ ਵਿੱਚ ਇਨਕਲੂਡ ਕਰਦੇ ਹਾਂ। ਇਹ ਇਸ ਜੀਵਨ ਜਾਂਚ ਵਿੱਚ ਪੰਜਾਬੀ ਲੋਕਾਂ ਦਾ ਰਹਿਣ ਸਹਿਣ, ਕਿੱਤੇ, ਰਸਮ ਰਿਵਾਜ, ਪਹਿਰਾਵਾ, ਰਿਸ਼ਤੇ ਨਾਤੇ, ਹਾਰ ਸ਼ਿੰਗਾਰ, ਵਿਸ਼ਵਾਸ, ਮੁੱਲ, ਮਨੋਰੰਜਨ ਦੇ ਸਾਧਨ, ਭਾਸ਼ਾ ਅਤੇ ਲੋਕ ਸਾਹਿਤ ਜਿਹੜੇ ਨੇ ਇਸ ਵਿੱਚ ਸ਼ਾਮਲ ਹੁੰਦੇ ਨੇ ਪੰਜਾਬੀ ਸੱਭਿਆਚਾਰ ਵਿੱਚ। ਇਸ ਪ੍ਰਕਾਰ ਪੰਜਾਬੀ ਸੱਭਿਆਚਾਰ ਦੇ ਕਈ ਅੰਗ ਹਨ, ਜਿਵੇਂ ਪਦਾਰਥਕ ਅੰਗ, ਸਮਾਜਿਕ ਅੰਗ, ਸੰਚਾਰਿਤ ਅੰਗ ਅਤੇ ਧਾਰਮਿਕ ਅਤੇ ਰਾਜਨੀਤਿਕ ਅੰਗ, ਜਿਹੜੇ ਕਿ ਇਸ ਸੱਭਿਆਚਾਰ ਦੇ ਅੰਗ ਹਨ, ਸਮੁੱਚੇ ਅੰਗ ਹਨ। ਤਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਅਸੀਂ ਪੰਜਾਬੀ ਚਰਿੱਤਰ ਤੇ ਪਛਾਣ ਚਿੰਨ੍ਹ, ਪੰਜਾਬੀ ਚਰਿੱਤਰ ਅਤੇ ਪਛਾਣ ਚਿੰਨ੍ਹ। ਤਾਂ ਪੰਜਾਬੀ ਸੱਭਿਆਚਾਰ ਦੀ ਵਿਸ਼ੇਸ਼ ਭੂਗੋਲਿਕ ਸਥਿਤੀ, ਨਿਵੇਕਲੇ ਜਲਵਾਯੂ, ਇਤਿਹਾਸਕ ਉਤਾਰ ਚੜ੍ਹਾਵਾਂ ਨੇ ਪੰਜਾਬੀ ਜੀਵਨ ਜਾਂਚ ਦੇ ਕਈ ਅਜਿਹੇ ਦਿਲਚਸਪ ਅਤੇ ਸ਼ਕਤੀਸ਼ਾਲੀ ਪਰ ਪੱਖ ਉਸਾਰੇ ਹਨ, ਜੋ ਪੰਜਾਬੀਅਤ ਦੇ ਪਛਾਣ ਚਿੰਨ੍ਹ ਬਣ ਗਏ ਹਨ, ਜੋ ਪੰਜਾਬੀਅਤ ਦੇ ਪਛਾਣ ਚਿੰਨ੍ਹ ਬਣ ਗਏ ਹਨ। ਇਹ ਚਿੰਨ੍ਹ ਹਨ ਸੰਵਿਧਾਨਤਾ, ਸਵੈਧੀਨਤਾ, ਸ਼ਖਸੀਅਤ, ਵਿਲੱਖਣ ਲੱਛਣ, ਜ਼ਿੰਦਗੀ ਨੂੰ ਜਨੂੰਨ ਵਾਂਗ ਜਿਉਣਾ, ਤਿਆਗਵਾਦੀ ਜੀਵਨ ਫਲਸਫਾ, ਉੱਚਤਾ, ਸੁੱਚਤਾ ਅਤੇ ਬਹਾਦਰੀ ਵਾਲਾ ਜੀਵਨ ਬਤੀਤ ਕਰਨਾ ਅਤੇ ਬਹਾਦਰੀ ਵਾਲਾ ਜੀਵਨ ਬਤੀਤ ਕਰਨਾ, ਇਹ ਸੱਭਿਆਚਾਰ ਦੇ ਅੰਗ ਹਨ। ਤਾਂ ਸਭ ਤੋਂ ਪਹਿਲਾਂ ਜਾਤ ਪ੍ਰਬੰਧ ਦੇ ਪੰਜਾਬੀ ਸੱਭਿਆਚਾਰ। ਤਾਂ ਪੰਜਾਬ ਦੇ ਗੱਲ ਕਰਦੇ ਹਾਂ ਜਾਤ ਪ੍ਰਬੰਧ ਦੀ, ਤਾਂ ਪੰਜਾਬ ਵਿੱਚ ਹੋਰ ਸਮਾਜਿਕ ਪ੍ਰਣਾਲੀਆਂ ਜਿਹੜੀਆਂ ਕਿ ਵਾਂਗ ਜਾਤ ਪ੍ਰਣਾਲੀ ਹੈ ਜਿਹੜੀ ਇੰਨੀ ਜਟਿਲ ਨਹੀਂ ਹੈ, ਇੰਨੀ ਜਟਿਲ ਨਹੀਂ ਹੈ ਜਿਵੇਂ ਦੂਜੇ ਆਪਣੇ ਦੇਸ਼ ਦੇ ਦੂਜੇ ਭਾਗਾਂ ਵਿੱਚ ਹੈ। ਤਾਂ ਪੰਜਾਬ ਵਿੱਚ ਜਾਤ ਪ੍ਰਣਾਲੀ ਹੈ ਜਿਹੜੀ ਇੰਨੀ ਜ਼ਿਆਦਾ ਜਟਿਲ ਨਹੀਂ ਹੈ। ਇੱਥੇ ਬ੍ਰਾਹਮਣਾਂ ਦੀ ਥਾਂ ਹੈ ਜਿਹੜੀ ਉਹ ਸਭ ਤੋਂ ਉੱਚੀ ਨਹੀਂ ਮੰਨੀ ਜਾਂਦੀ, ਬ੍ਰਾਹਮਣਾਂ ਦੀ ਥਾਂ ਜਿਹੜੀ ਸਭ ਤੋਂ ਉੱਚੀ ਨਹੀਂ ਮੰਨੀ ਜਾਂਦੀ।
ਇੱਥੇ ਦਰਜਾਬੰਦੀ ਇੱਥੇ ਦਰਜਾਬੰਦੀ ਹੈ ਜਿਹੜੀ ਉਹ ਜ਼ਮੀਨ, ਧਨ ਦੌਲਤ, ਗਿਣਤੀ, ਸਰੀਰਕ ਅਤੇ ਰਾਜਨੀਤਿਕ ਸੱਤਾ ਵਰਗੀਆਂ ਇਸ ਦੁਨੀਆ ਦੀਆਂ ਦੌਲਤਾਂ ਦੇ ਆਧਾਰ ਤੇ ਕੀਤੀ ਜਾਂਦੀ ਹੈ। ਜਿਹੜੀ ਕਿ ਦਰਜਾਬੰਦੀ ਉਹ ਹੈ ਧਨ ਦੌਲਤ, ਜ਼ਮੀਨ, ਰਾਜਨੀਤਿਕ ਤੌਰ ਤੇ ਉਹਨਾਂ ਦੇ ਆਧਾਰ ਤੇ ਕੀਤੀ ਜਾਂਦੀ ਹੈ। ਇਸੇ ਕਾਰਨ ਸਮਕਾਲੀਨ ਪੰਜਾਬ ਵਿੱਚ ਜੱਟਾਂ ਦੀ ਜਿਹੜੀ ਥਾਂ ਹੈ, ਜੱਟਾਂ ਦੀ ਥਾਂ ਉਹ ਉੱਚੀ ਮੰਨੀ ਜਾਂਦੀ ਹੈ, ਉਹ ਉੱਚੀ ਮੰਨੀ ਗਈ ਹੈ। ਪੰਜਾਬ ਵਿੱਚ ਜਾਤਾਂ ਦੇ ਵਿਆਹ ਪ੍ਰਥਾ ਇੰਨੀ ਪੱਕੀ ਨਹੀਂ ਹੈ, ਜਾਤਾਂ ਦੀ ਵਿਆਹ ਪ੍ਰਥਾ ਇੰਨੀ ਜ਼ਿਆਦਾ ਪੱਕੀ ਨਹੀਂ ਹੈ। ਜਾਤਾਂ ਵਿੱਚ ਹੱਦਾਂ ਕਮਜ਼ੋਰ ਹੋਣ ਕਰਕੇ ਸਿੱਖ ਮੱਤ ਦੁਆਰਾ ਸੁਚੇਤ ਰੂਪ ਵਿੱਚ ਜਾਤ ਪ੍ਰਣਾਲੀ ਖਤਮ ਕਰਨ ਦੇ ਯਤਨਾਂ ਅਤੇ ਇਸ ਖੇਤਰ ਵਿੱਚ ਮਰਦਾਂ ਦੇ ਮੁਕਾਬਲੇ ਇਸਤਰੀਆਂ ਦੀ ਗਿਣਤੀ ਹੈ ਜਿਹੜੀ ਉਹ ਘੱਟ ਹੋਣ ਕਰਕੇ ਜਿਹੜੇ ਅੰਤਰਜਾਤੀ ਵਿਆਹ ਨਹੀਂ ਹੁੰਦੇ, ਅੰਤਰਜਾਤੀ ਵਿਆਹ ਨਹੀਂ ਹੁੰਦੇ, ਸਗੋਂ ਬਾਹਰਲੇ ਰਾਜਾਂ ਤੋਂ ਇਸਤਰੀਆਂ ਵਿਆਹ ਕਰਵਾ ਕੇ ਲਿਆਂਦੀ ਲਿਆਂਦੀਆਂ ਜਾ ਰਹੀਆਂ ਹਨ। ਬਾਹਰਲੇ ਰਾਜਾਂ ਤੋਂ ਇਸਤਰੀਆਂ ਵਿਆਹ ਕੇ ਲਿਆਂਦੀਆਂ ਜਾ ਰਹੀਆਂ ਹਨ। ਇਸ ਤੋਂ ਬਾਅਦ ਗੱਲ ਕਰਦੇ ਹਾਂ ਸੱਭਿਆਚਾਰ ਪਰਿਵਰਤਨ ਤੇ। ਸੱਭਿਆਚਾਰ ਪਰਿਵਰਤਨ ਦੀ ਗੱਲ ਕਰਦੇ ਹਾਂ ਤਾਂ ਸੱਭਿਆਚਾਰ ਪਰਿਵਰਤਨ ਦੀ ਸੱਭਿਆਚਾਰ ਪਰਿਵਰਤਨ ਜਾਂ ਰੂਪਾਂਤਰ ਜਾਂ ਰੂਪਾਂਤਰ ਇੱਕ ਅਹਿਮ, ਅਟਲ, ਸੂਖਮ ਪਰ ਗੁੰਝਲਦਾਰ ਪ੍ਰਕਿਰਿਆ ਹੈ, ਪਰ ਗੁੰਝਲਦਾਰ ਪ੍ਰਕਿਰਿਆ ਹੈ ਪਰਿਵਰਤਨ ਦੀ। ਤਾਂ ਇਸ ਤੋਂ ਬਾਅਦ ਆਰਥਿਕ, ਰਾਜਸੀ ਜਾਂ ਵਿਗਿਆਨਿਕ ਪਰਿਵਰਤਨ ਸੱਭਿਆਚਾਰ ਨੂੰ ਸਿੱਧੇ ਅਸਿੱਧੇ ਢੰਗ ਨਾਲ ਪਰਿਵਰਤਿਤ ਕਰਦੇ ਹਨ, ਅਸਿੱਧੇ ਅਤੇ ਸਿੱਧੇ ਢੰਗ ਨਾਲ ਪਰਿਵਰਤਿਤ ਕਰਦੇ ਹਨ। ਕਿਹੜੇ? ਆਰਥਿਕ, ਰਾਜਸੀ ਅਤੇ ਵਿਗਿਆਨਿਕ ਪਰਿਵਰਤਨ ਨੇ ਜਿਹੜੇ ਉਹ ਉਹ ਜਿਹੜਾ ਕਿ ਪਰਿਵਰਤਨ ਕਰਦੇ ਹਨ। ਤਾਂ ਪੰਜਾਬੀ ਸੱਭਿਆਚਾਰ ਵਿੱਚ ਪਿਛਲੀ ਇੱਕ ਸਦੀ ਤੋਂ ਬੜੀ ਹੀ ਤੇਜ਼ੀ ਨਾਲ ਜਿਹੜੇ ਕਿ ਪਰਿਵਰਤਨ ਵਾਪਰੇ ਹਨ, ਬੜੀ ਹੀ ਤੇਜ਼ੀ ਨਾਲ ਪਰਿਵਰਤਨ ਵਾਪਰੇ ਹਨ ਪਿਛਲੀ ਇੱਕ ਸਦੀ ਤੋਂ। ਇਹਨਾਂ ਪਰਿਵਰਤਨਾਂ ਨੇ ਨਾ ਕੇਵਲ ਕੰਮ ਕਰਨ ਦੇ ਢੰਗ ਅਤੇ ਸਾਡੀਆਂ ਲੋੜਾਂ ਨੂੰ ਬਦਲ ਦਿੱਤਾ ਹੈ, ਸਾਡੀਆਂ ਲੋੜਾਂ ਨੂੰ, ਜ਼ਰੂਰਤਾਂ ਨੂੰ ਬਦਲ ਦਿੱਤਾ ਹੈ, ਜਿਸ ਤਰ੍ਹਾਂ ਸਾਡਾ ਰਹਿਣ ਸਹਿਣ ਬਦਲ ਰਿਹਾ ਹੈ, ਸਗੋਂ ਸਾਡੇ ਮਨੋਰਥਾਂ ਅਤੇ ਮਨੋਬਣਤਰ ਨੂੰ ਵੀ ਬਦਲਿਆ ਹੈ ਅਤੇ ਹੋਰ ਬਦਲਣਾ ਹੈ, ਹੋਰ ਬਦਲਣਾ ਹੈ। ਸੁੱਖ ਸਹੂਲਤਾਂ ਦੇ ਨਵੇਂ ਸਾਧਨ, ਸੁੱਖ ਸਹੂਲਤਾਂ ਦੇ ਨਵੇਂ ਸਾਧਨ, ਸੰਚਾਰ ਸਾਧਨ ਪੰਜਾਬੀ ਜੀਵਨ ਵਿੱਚ ਪਰਿਵਰਤਨ ਲੈ ਕੇ ਆਉਂਦੇ ਹਨ, ਲੈ ਕੇ ਆਉਂਦੇ ਹਨ। ਤਾਂ ਇਸ ਨਾਲ ਪੰਜਾਬੀਆਂ ਨੂੰ ਕਈ ਨਵਿਆਂ ਵੰਗਾਰਾਂ ਦਾ ਸਾਹਮਣਾ ਕਰਨਾ ਪਿਆ ਹੈ, ਪੰਜਾਬੀਆਂ ਨੂੰ ਕਈ ਨਵਿਆਂ ਵੰਗਾਰਾਂ ਦਾ ਸਾਹਮਣਾ ਕਰਨਾ ਪਿਆ ਹੈ। ਪੰਜਾਬੀਆਂ ਦੇ ਧਰਮ ਤੇ ਵਿਸ਼ਵਾਸ, ਰਿਸ਼ਤਾ ਪ੍ਰਬੰਧ, ਪਹਿਰਾਵੇ, ਹਾਰ ਸ਼ਿੰਗਾਰ ਅਤੇ ਖਾਣ ਪੀਣ ਦੀਆਂ ਆਦਤਾਂ ਵਿੱਚ ਬੜੇ ਹੀ ਪਰਿਵਰਤਨ ਆ ਚੁੱਕੇ ਹਨ। ਪੰਜਾਬੀਆਂ ਦੇ ਪਹਿਰਾਵੇ, ਹਾਰ ਸ਼ਿੰਗਾਰ ਅਤੇ ਖਾਣ ਪੀਣ ਵਿੱਚ ਕਾਫੀ ਸਾਰੇ ਪਰਿਵਰਤਨ ਆ ਗਏ ਹਨ। ਖਾਣੇ ਵੀ ਸਾਡੇ ਬਦਲ ਗਏ ਹਨ, ਪਹਿਲਾਂ ਵਾਂਗ ਨਹੀਂ ਰਹੇ ਹਨ, ਪਰਿਵਰਤਨ ਹੋ ਰਿਹਾ ਹੈ। ਤਾਂ ਪੰਜਾਬੀ ਲੋਕ ਸਾਹਿਤ ਦੀ ਗੱਲ ਕਰਦੇ ਹਾਂ, ਪੰਜਾਬੀ ਲੋਕ ਸਾਹਿਤ ਦੀ, ਤਾਂ ਲੋਕ ਸਾਹਿਤ ਵਿੱਚ ਲੋਕ ਸੰਸਕ੍ਰਿਤੀ ਦੇ ਅੰਸ਼ਾਂ ਨਾਲ ਭਰਪੂਰ ਸਧਾਰਨ ਲੋਕਾਂ ਦੀ ਸਹਿਜ ਸੁਭਾਵਿਕ ਅਭਿਵਿਅਕਤੀ ਹੁੰਦੀ ਹੈ, ਅਭਿਵਿਅਕਤੀ ਹੁੰਦੀ ਹੈ। ਤਾਂ ਇਹ ਲੋਕ ਸਾਹਿਤ ਮੌਖਿਕ ਰੂਪ ਵਿੱਚ ਹੁੰਦਾ ਹੈ। ਇਸ ਦੀ ਰਚਨਾ ਨਾਲ ਕਿਸੇ ਵੀ ਵਿਸ਼ੇਸ਼ ਲੇਖਕ ਦਾ ਨਾਮ ਨਹੀਂ ਜੁੜਿਆ ਹੁੰਦਾ, ਵਿਸ਼ੇਸ਼ ਲੇਖਕ ਦਾ ਨਾਮ ਨਹੀਂ ਜੁੜਿਆ ਹੁੰਦਾ। ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਰਹਿੰਦਾ ਹੈ। ਇਹ ਸਾਹਿਤ ਜਿਹੜਾ ਕਿ ਪੰਜਾਬੀ ਲੋਕ ਸਾਹਿਤ ਹੈ, ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦਾ ਰਹਿੰਦਾ ਹੈ। ਪਰੰਪਰਾ ਦਾ ਪ੍ਰਵਾਹ ਇਸ ਨੂੰ ਜਿਉਂਦੇ ਰੱਖਦਾ ਹੈ, ਪਰੰਪਰਾ ਦਾ ਪ੍ਰਵਾਹ ਹੈ ਜਿਹੜਾ ਇਸ ਨੂੰ ਜਿਉਂਦੇ ਰੱਖਦਾ ਹੈ। ਤਾਂ ਪੰਜਾਬੀ ਲੋਕ ਸਾਹਿਤ ਇੱਕ ਬੜਾ ਹੀ ਅਮੀਰ ਖਜ਼ਾਨਾ ਹੈ, ਬੜਾ ਹੀ ਅਮੀਰ ਖਜ਼ਾਨਾ ਹੈ। ਜੰਮਣ ਤੋਂ ਮੌਤ ਤੱਕ ਪੰਜਾਬ ਦੇ ਜੀਵਨ ਦਾ ਕੋਈ ਵੀ ਪੱਖ ਅਜਿਹਾ ਨਹੀਂ ਹੁੰਦਾ ਜਿਸ ਸੰਬੰਧੀ ਲੋਕ ਗੀਤ ਉਪਲਬਧ ਨਾ ਹੋਣ। ਤਾਂ ਹਰੇਕ ਪੱਖ ਦੇ ਜਿਹੜੇ ਲੋਕ ਗੀਤ ਉਪਲਬਧ ਹਨ। ਤਾਂ ਪੰਜਾਬੀਆਂ ਬਾਰੇ ਇਹ ਧਾਰਨਾ ਪ੍ਰਚਲਿਤ ਹੈ ਕਿ ਉਹ ਪੰਜਾਬੀ ਗੀਤਾਂ ਵਿੱਚ ਜੰਮਦਾ ਹੈ, ਪੰਜਾਬੀ ਗੀਤਾਂ ਵਿੱਚ ਜੰਮਦਾ ਹੈ। ਲੋਰੀਆਂ, ਥਾਲਾਂ, ਧਮਾਲਾਂ ਉਸ ਦਾ ਪਾਲਣ ਪੋਸ਼ਣ ਕਰਦੀਆਂ ਹਨ। ਘੋੜੀਆਂ, ਸੁਹਾਗ, ਸਿੱਠਣੀਆਂ, ਛੰਦਾਂ, ਗਿੱਧਿਆਂ ਵਿੱਚ ਉਹ ਵਿਆਹਿਆ ਜਾਂਦਾ ਹੈ ਅਤੇ ਉਸ ਦਾ ਅੰਤਿਮ ਸੰਸਕਾਰ ਵੀ ਅਲਾਹੁਣਿਆਂ ਤੇ ਕੀਰਨਿਆਂ ਦੇ ਰੂਪ ਵਿੱਚ ਗੀਤਾਂ ਰਾਹੀਂ ਹੁੰਦਾ ਹੈ। ਤਾਂ ਭਾਵ ਜਦੋਂ ਵੀ ਪੰਜਾਬ ਵਿੱਚ ਕੋਈ ਵੀ ਮਨੁੱਖ ਜਨਮ ਲੈਂਦਾ ਹੈ ਤਾਂ ਜਨਮ ਤੋਂ ਲੈ ਕੇ ਵਿਆਹ ਤੋਂ ਮੌਤ ਤੱਕ ਜਿਹੜਾ ਕੀ ਹੈ ਗੀਤਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਅਲੱਗ-ਅਲੱਗ ਤਰ੍ਹਾਂ ਦੇ ਗੀਤ ਸਾਹਿਤ ਬਣੇ ਹੋਏ ਹਨ। ਤਾਂ ਪੰਜਾਬੀ ਦੇ ਬਹੁਤੇ ਲੋਕ ਗੀਤ ਨੇ ਜਿਹੜੇ ਉਹ ਇੱਥੋਂ ਦੇ ਨਿੱਤ ਪ੍ਰਤੀ ਕਾਰ ਵਿਹਾਰ, ਦਿਨ ਦਿਹਾੜ, ਹਾਰ ਸ਼ਿੰਗਾਰ, ਮਿਲਾਪ, ਪਸ਼ੂ ਪੰਛੀਆਂ ਤੇ ਰੁੱਖਾਂ ਆਦਿ ਨਾਲ ਸੰਬੰਧਿਤ ਹਨ, ਰੁੱਖਾਂ ਆਦਿ ਨਾਲ ਸੰਬੰਧਿਤ ਹਨ। ਰੁੱਤਾਂ ਦੀ ਗੱਲ ਕਰਦੇ ਹਾਂ, ਰੁੱਤਾਂ, ਮੇਲਿਆਂ, ਪਸ਼ੂ ਪੰਛੀਆਂ ਅਤੇ ਰੁੱਖਾਂ ਆਦਿ ਬਾਰੇ ਵੀ ਲੋਕ ਗੀਤ ਜਿਹੜੇ ਨੇ ਮਿਲਦੇ ਨੇ ਉਹ ਪੰਜਾਬੀ ਸੱਭਿਆਚਾਰ ਵਿੱਚ। ਤਾਂ ਇਸ ਤੋਂ ਬਾਅਦ ਪ੍ਰੀਤ ਕਹਾਣੀਆਂ, ਸੂਰਮਗਤੀ ਦੇ ਪ੍ਰਸੰਗ ਅਤੇ ਇਹਨਾਂ ਜਿਹੜੇ ਪ੍ਰਤੀ ਹੈ ਪ੍ਰਸੰਗ ਅਤੇ ਗੀਤ ਜਿਹੜੇ ਕਿ ਮਿਲਦੇ ਹਨ ਪੰਜਾਬੀ ਸੱਭਿਆਚਾਰ ਵਿੱਚ। ਉਸ ਤੋਂ ਬਾਅਦ ਗੱਲ ਕਰਦੇ ਹਾਂ ਪੰਜਾਬੀ ਲੋਕ ਸਾਹਿਤ ਵੰਨਗੀਆਂ ਦੀ, ਪੰਜਾਬੀ ਲੋਕ ਸਾਹਿਤ ਵੰਨਗੀਆਂ ਦੀ। ਤਾਂ ਪੰਜਾਬੀ ਲੋਕ ਗੀਤਾਂ ਦੀਆਂ ਵੰਨਗੀਆਂ ਕਿਹੜੀਆਂ ਨੇ, ਤਾਂ ਉਹਨਾਂ ਬਾਰੇ ਆਪਾਂ ਚਾਨਣਾ ਪਾਉਂਦੇ ਹਾਂ।
ਲੋਕ ਗੀਤਾਂ ਦੀ ਵੰਨਗੀਆਂ ਹਨ ਘੋੜੀਆਂ, ਸੁਹਾਗ, ਸਿੱਠਣੀਆਂ, ਛੰਦ ਪਰਾਗਾ, ਜਨਮ ਗੀਤ, ਛੱਲਾ, ਟੱਪੇ, ਬੋਲੀਆਂ, ਮਾਹੀਆ, ਲੋਰੀਆਂ, ਲੋਹੜੀ ਦੇ ਗੀਤ, ਕਿੱਕਲੀ, ਥਾਲ ਆਦਿ, ਜਿਹੜੇ ਕਿ ਲੋਕ ਗੀਤਾਂ ਦੀਆਂ ਵੰਨਗੀਆਂ ਹਨ। ਤਾਂ ਇਹ ਕਿੱਥੇ ਕਿੱਥੇ ਵਰਤੋਂ ਚ ਆਉਂਦੀਆਂ ਹਨ, ਤਾਂ ਇਹਨਾਂ ਬਾਰੇ ਆਪਾਂ ਪੜ੍ਹਦੇ ਹਾਂ। ਘੋੜੀਆਂ ਮੁੰਡੇ ਦੇ ਵਿਆਹ ਸਮੇਂ, ਸੁਹਾਗ ਕੁੜੀ ਦੇ ਵਿਆਹ ਸਮੇਂ ਗਾਏ ਜਾਂਦੇ ਹਨ। ਘੋੜੀਆਂ ਜਿਹੜੀਆਂ ਨੇ ਮੁੰਡੇ ਦੇ ਵਿਆਹ ਵੇਲੇ ਅਤੇ ਜਿਹੜੇ ਸੁਹਾਗ ਨੇ ਉਹ ਕੁੜੀ ਦੇ ਵਿਆਹ ਵੇਲੇ ਗਾਏ ਜਾਂਦੇ ਹਨ। ਇਸ ਤੋਂ ਬਾਅਦ ਸਿੱਠਣੀਆਂ ਵਿੱਚ ਲੜਕੀ ਪੱਖ ਦੀਆਂ ਔਰਤਾਂ ਨੇ ਜਿਹੜੀਆਂ ਉਹ ਵਰ ਪੱਖ ਜਿਹੜੇ ਲੜਕੇ ਵਾਲੇ ਪਾਸੇ ਦੇ ਉਹਨਾਂ ਦੇ ਵਿਆਹ ਸਮੇਂ ਮਜ਼ਾਕ ਉਡਾਉਂਦੀਆਂ ਹਨ ਅਤੇ ਉਹਨਾਂ ਦੀਆਂ ਤਰੁੱਟੀਆਂ ਦੀਆਂ ਭੰਡੀ ਕਰਦੀਆਂ ਹਨ। ਤਾਂ ਉਹਨਾਂ ਦੀਆਂ ਜਿਹੜੀਆਂ ਕਮੀਆਂ ਨੇ ਉਹਨਾਂ ਦੀਆਂ ਭੰਡੀ ਕਰਦੀਆਂ ਹਨ, ਉਹਨਾਂ ਦੇ ਮਜ਼ਾਕ ਉਡਾਉਂਦੀਆਂ ਹਨ। ਬੋਲੀਆਂ ਕਾਵਿ ਰੂਪ ਵਿੱਚ ਥੋੜ੍ਹੇ ਸ਼ਬਦਾਂ ਵਿੱਚ ਬੜੇ ਸੰਜਮ ਨਾਲ ਦਿਲ ਦੀਆਂ ਭਾਵਨਾਵਾਂ ਨੂੰ ਪੇਸ਼ ਕਰਦੀਆਂ ਹਨ, ਪੇਸ਼ ਕੀਤੀਆਂ ਜਾਂਦੀਆਂ ਹਨ। ਇਹਨਾਂ ਵਿੱਚ ਲੈਅ ਤਾਲ ਦਾ ਹੋਣਾ ਬੜਾ ਹੀ ਜ਼ਰੂਰੀ ਹੈ, ਇਹਨਾਂ ਵਿੱਚ ਲੈਅ ਤਾਲ ਦਾ ਹੋਣਾ ਬੜਾ ਹੀ ਜ਼ਰੂਰੀ ਹੈ। ਲੋਰੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਅਜਿਹੇ ਲੋਕ ਗੀਤ ਹਨ ਜਿਹੜੇ ਮਾਂ ਜਾਂ ਭੈਣ ਦੁਆਰਾ ਰੋਂਦੇ ਹੋਏ ਬੱਚੇ ਨੂੰ ਚੁੱਪ ਕਰਾਉਣ, ਉਸ ਦਾ ਮਨ ਪਰਚਾਉਣ ਅਤੇ ਸੁਲਾਉਣ ਲਈ ਉਸ ਨੂੰ ਉਸ ਲਈ ਗਾਏ ਜਾਂਦੇ ਹਨ। ਤਾਂ ਇਹ ਕੀ ਹਨ? ਲੋਰੀਆਂ ਨੇ ਛੋਟੇ ਬੱਚੇ ਲਈ ਵਰਤੀਆਂ ਜਾਂਦੀਆਂ ਹਨ। ਅਲਾਹੁਣੇ ਕਰੁਣਾਮਈ ਤੇ ਸੋਗ ਗੀਤ ਹਨ ਜੋ ਕਿ ਪ੍ਰਾਣੀ ਦੀ ਮੌਤ ਦੇ ਵੇਲੇ ਅਲਾਪੇ ਜਾਂਦੇ ਹਨ, ਜੋ ਕਿ ਕਿਸੇ ਵੀ ਆਦਮੀ ਦੀ ਮੌਤ ਦੇ ਸਮੇਂ ਅਲਾਪੇ ਜਾਂਦੇ ਹਨ। ਤਾਂ ਇਹ ਕੀ ਨੇ? ਅਲਾਹੁਣੇ ਹੁੰਦੇ ਹਨ। ਤਾਂ ਇਹ ਕਰੁਣਾਮਈ ਤੇ ਸੋਗ ਗੀਤ ਹਨ। ਇਸ ਤੋਂ ਬਾਅਦ ਲੋਕ ਕਹਾਣੀਆਂ, ਲੋਕ ਕਥਾਵਾਂ ਦੀ ਗੱਲ ਕਰਦੇ ਹਾਂ। ਇੰਗਲਿਸ਼ ਵਿੱਚ ਫੋਕ ਟੇਲਸ ਵੀ ਕਹਿੰਦੇ ਹਨ ਇਸ ਨੂੰ, ਲੋਕ ਕਹਾਣੀਆਂ ਜਾਂ ਲੋਕ ਕਥਾਵਾਂ। ਲੋਕ ਕਹਾਣੀਆਂ, ਲੋਕ ਕਥਾਵਾਂ ਅਜਿਹਾ ਬਿਰਤਾਂਤ ਹੁੰਦੀਆਂ ਹਨ ਜਿਨ੍ਹਾਂ ਵਿੱਚ ਲੋਕ ਮਾਨਸ ਦੀ ਅਭਿਵਿਅਕਤੀ ਹੁੰਦੀ ਹੈ ਅਤੇ ਲੋਕ ਸਮੂਹ ਨੇ ਇਹਨਾਂ ਨੂੰ ਪ੍ਰਵਾਨਗੀ ਦੇ ਕੇ ਪੀੜ੍ਹੀ ਦਰ ਪੀੜ੍ਹੀ ਅੱਗੇ ਤੋਰਿਆ ਹੁੰਦਾ ਹੈ, ਪੀੜ੍ਹੀ ਦਰ ਪੀੜ੍ਹੀ ਅੱਗੇ ਤੋਰਿਆ ਹੁੰਦਾ ਹੈ। ਤਾਂ ਪੰਜਾਬੀ ਸੱਭਿਆ ਵਿੱਚ ਸੱਭਿਆਚਾਰ ਵਿੱਚ ਲੋਕ ਕਹਾਣੀਆਂ ਦਾ ਵੰਨ ਸੁਵੰਨਤਾ ਹੈ, ਬੜੀ ਹੀ ਭਿੰਨਤਾ ਹੈ, ਬੜੀ ਹੀ ਅਲੱਗ-ਅਲੱਗ ਤਰੀਕੇ ਦੇ ਜਿਹੜੇ ਲੋਕ ਗੀਤ ਹਨ ਸੱਭਿਆਚਾਰ ਵਿੱਚ। ਇਸ ਲਈ ਇਸ ਦੀਆਂ ਉਪਵੰਨਗੀਆਂ ਹਨ ਜਿਵੇਂ ਕਿ ਮਿੱਥਕ ਕਥਾਵਾਂ, ਦੰਤ ਕਥਾਵਾਂ, ਨੀਤੀ ਕਥਾਵਾਂ, ਪਰੀ ਕਹਾਣੀਆਂ, ਪ੍ਰੇਤ ਕਹਾਣੀਆਂ, ਬੁਝਾਵਨ ਕਹਾਣੀਆਂ, ਪਸ਼ੂ ਪੰਛੀ ਦੀਆਂ ਕਹਾਣੀਆਂ। ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਉਪਵੰਨਗੀਆਂ ਹਨ ਇਹਨਾਂ ਦੀਆਂ।
ਤਾਂ ਮਿੱਥਕ ਕਥਾਵਾਂ ਜਿਹੜੀਆਂ ਨੇ, ਉਹ ਪੂਰਵ ਇਤਿਹਾਸਕ ਜੰਗ ਦੀਆਂ ਵਾਪਰੀਆਂ ਹੋਈਆਂ ਘਟਨਾ ਨਾਲ ਸੰਬੰਧਿਤ ਹੁੰਦੀਆਂ ਹਨ। ਇਹਨਾਂ ਨਾਲ ਲੋਕਾਂ ਦੇ ਅਲੌਕਿਕ ਪਰੰਪਰਾਵਾਂ ਜਿਹੜੀਆਂ ਨੇ ਜੁੜੀਆਂ ਹੁੰਦੀਆਂ ਹਨ। ਤਾਂ ਇਸ ਤੋਂ ਬਾਅਦ ਦੰਤ ਕਥਾਵਾਂ ਦੀ ਗੱਲ ਕਰਦੇ ਹਾਂ ਤਾਂ ਮਹਾਨ ਇਤਿਹਾਸਕ ਵਿਅਕਤੀਆਂ ਨਾਲ ਸੰਬੰਧਿਤ ਹੁੰਦੀਆਂ ਹਨ। ਮਹਾਨ ਜਿਹੜੇ ਵਿਅਕਤੀ ਹੋਏ ਨੇ, ਤਾਂ ਜਿਹੜੇ ਸ਼ਖਸੀਅਤਾਂ ਹੋਈਆਂ ਨੇ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਹੁੰਦੀਆਂ ਨੇ ਦੰਤ ਕਥਾਵਾਂ। ਨੀਤੀ ਕਥਾਵਾਂ ਵਿੱਚ ਪਸ਼ੂ ਪੰਛੀਆਂ ਨੂੰ ਮਨੁੱਖਾਂ ਵਾਲੇ ਗੁਣ ਪ੍ਰਦਾਨ ਕੀਤੇ ਜਾਂਦੇ ਹਨ ਅਤੇ ਵਿਅੰਗਮਈ ਉੱਨਤੀ ਦੁਆਰਾ ਮਾਨਵ ਜਾਤੀ ਨੂੰ ਨੈਤਿਕਤਾ ਸਿੱਖਿਆ ਦਿੱਤੀ ਜਾਂਦੀ ਹੈ, ਨੈਤਿਕਤਾ ਸਿੱਖਿਆ ਦਿੱਤੀ ਜਾਂਦੀ ਹੈ। ਬੁਝਾਵਣ ਕਹਾਣੀਆਂ ਕਿਹੜੀਆਂ ਹੁੰਦੀਆਂ ਹਨ? ਜਿਹੜੀਆਂ ਵਿੱਚ ਪਹੇਲੀਆਂ ਸ਼ਰਤਾਂ ਦੇ ਰੂਪ ਵਿੱਚ ਆਉਂਦੀਆਂ ਹਨ। ਅਤੇ ਪੰਜਾਬੀ ਬੁਝਾਰਤਾਂ ਦੀ ਗੱਲ ਕਰਦੇ ਹਾਂ ਤਾਂ ਪੰਜਾਬੀ ਬੁਝਾਰਤਾਂ ਵਿੱਚ ਕਿਸੇ ਲੁਕਵੀਂ ਵਸਤੂ ਵਿੱਚ ਇਸ਼ਾਰਾ ਕੀਤਾ ਜਾਂਦਾ ਹੈ, ਜੋ ਸੁਣਨ ਵਾਲੇ ਨੇ ਦੱਸਣੀ ਹੁੰਦੀ ਹੈ। ਸੁਣਨ ਵਾਲੇ ਨੇ ਉਸ ਬੁਝਾਰਤ ਦਾ ਦੱਸਣਾ ਹੁੰਦਾ ਹੈ। ਕਿਸੇ ਵੀ ਚੀਜ਼ ਵੱਲ ਇਸ਼ਾਰਾ ਕਰਕੇ ਪੁੱਛਿਆ ਜਾਂਦਾ ਹੈ ਤਾਂ ਉਸ ਦੀ ਬੁਝਾਰਤ ਨੂੰ ਬੁੱਝਣਾ ਹੁੰਦਾ ਹੈ। ਬਹੁਤੀਆਂ ਬੁਝਾਰਤਾਂ ਤੁਰੰਤ ਵਿੱਚ ਆਉਂਦੀਆਂ ਹਨ, ਬੜੀਆਂ ਹੀ ਜਲਦੀ ਜਵਾਬ ਦੇਣਾ ਹੁੰਦਾ ਹੈ। ਤਾਂ ਇਹ ਬੁਝਾਰਤਾਂ ਜੇ ਜਿਹੜੀਆਂ ਲੋਕ ਸਾਹਿਤ ਦਾ ਇੱਕ ਹਿੱਸਾ ਹੁੰਦੀਆਂ ਹਨ। ਤਾਂ ਇਸ ਤੋਂ ਇਲਾਵਾ ਪੰਜਾਬੀ ਵਿੱਚ ਅਜਿਹੀਆਂ ਅਨੇਕਾਂ ਬੁਝਾਰਤਾਂ ਮਿਲਦੀਆਂ ਹਨ, ਤਾਂ ਬੜੀਆਂ ਹੀ ਬੁਝਾਰਤਾਂ ਮਿਲਦੀਆਂ ਹਨ। ਉਸ ਤੋਂ ਬਾਅਦ ਗੱਲ ਕਰਦੇ ਹਾਂ ਪੰਜਾਬੀ ਅਖਾਣ ਦੀ। ਪੰਜਾਬੀ ਅਖਾਣ ਦੀ ਗੱਲ ਕਰਦੇ ਹਾਂ। ਅਖਾਣ ਲੋਕ ਸਾਹਿਤ ਦਾ ਅਜਿਹਾ ਰੂਪ ਹੈ ਜਿਨ੍ਹਾਂ ਵਿੱਚ ਲੋਕ ਜੀਵਨ ਦੇ ਲੰਬੇ ਤਜਰਬਿਆਂ ਅਤੇ ਅਨੁਭਵਾਂ ਨੂੰ ਲੋਕ ਬੋਲੀ ਦੁਆਰਾ ਬਹੁਤ ਹੀ ਸੰਖੇਪ ਪਰੰਤੂ ਢੁਕਵੀਂ ਸ਼ੈਲੀ ਦੁਆਰਾ ਪ੍ਰਗਟਾਇਆ ਜਾਂਦਾ ਹੈ। ਬੜੀ ਹੀ ਢੁਕਵੀਂ ਸ਼ੈਲੀ ਦੁਆਰਾ ਪ੍ਰਗਟਾਇਆ ਜਾਂਦਾ ਹੈ। ਪੰਜਾਬੀ ਵਿੱਚ ਹਜ਼ਾਰਾਂ ਦੀ ਸੰਖਿਆ ਵਿੱਚ ਅਖਾਣ ਮਿਲਦੇ ਹਨ, ਬੜੇ ਹੀ ਹਜ਼ਾਰਾਂ ਦੀ ਸੰਖਿਆ ਵਿੱਚ ਅਖਾਣ ਪਾਏ ਜਾਂਦੇ ਹਨ। ਇਹ ਦੋ ਸ਼ਬਦੇ, ਚਾਰ ਸ਼ਬਦੇ, ਇੱਕ ਤੁਕੇ, ਅੱਠ ਜਾਂ ਫਿਰ ਦਸ ਤੁਕੇ ਵੀ ਹੋ ਸਕਦੇ ਹਨ। ਇਹ ਜਿਹੜੇ ਨੇ ਦੋ ਸ਼ਬਦੇ, ਚਾਰ ਸ਼ਬਦੇ, ਇੱਕ ਤੁਕੇ, ਅੱਠ ਤੁਕੇ ਜਾਂ ਫਿਰ ਦਸ ਤੁਕੇ ਵੀ ਹੋ ਸਕਦੇ ਹਨ। ਤਾਂ ਜਿਵੇਂ ਕਿ ਉਦਾਹਰਨ ਦੇ ਤੌਰ ਤੇ ਹੈ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਤਾਂ ਭਾਵ ਇਹ ਅਖਾਣ ਦੀ ਵਰਤੋਂ ਕੀਤੀ ਗਈ ਹੈ ਉਦਾਹਰਨ ਦੇ ਵਿੱਚ। ਤਾਂ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਤਾਂ ਭਾਵ ਜਿਹਦੇ ਕੋਲ ਧਨ ਦੌਲਤ ਜਾਂ ਕੁਛ ਉਹਦੇ ਪੱਲੇ ਹੈ, ਤਾਂ ਉਹਨਾਂ ਦੇ ਬੱਚੇ ਜੇ ਕਮਲੇ ਵੀ ਹਨ ਤਾਂ ਉਹ ਸਿਆਣੇ ਮੰਨੇ ਜਾਂਦੇ ਹਨ। ਤਾਂ ਇਹ ਇਸੇ ਜਿਹੜਾ ਅਖਾਣ ਰਾਹੀਂ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਸਮਾਜ ਨੂੰ। ਉਸ ਤੋਂ ਬਾਅਦ ਗੱਲ ਕਰਦੇ ਹਾਂ ਲੋਕ ਵਾਰਾਂ ਦੀ। ਵਾਰਾਂ ਕੀ ਨੇ? ਵਾਰ ਯੁੱਧ ਸੰਬੰਧੀ ਉਹ ਕਾਵਿ ਰਚਨਾ ਹੁੰਦੀ ਹੈ ਜਿਸ ਵਿੱਚ ਸੂਰਵੀਰਤਾ ਦਾ ਵਰਣਨ ਕੀਤਾ ਜਾਂਦਾ ਹੈ। ਕਿਸੇ ਵੀ ਸੂਰਵੀਰਤਾ ਦਾ ਵਰਣਨ ਕੀਤਾ ਜਾਂਦਾ ਹੈ ਯੁੱਧ ਵਿੱਚ ਲੜਦੇ ਹੋਏ, ਵਾਰਾਂ ਵਿੱਚ ਲੜਦੇ ਹੋਏ ਵਿਅਕਤੀ ਦੇ ਬਾਰੇ।
ਇਹ ਵਾਰਾਂ ਜਿਹੜੀਆਂ ਠੇਠ ਪੰਜਾਬੀ ਵਿੱਚ ਹੁੰਦੀਆਂ ਨੇ, ਪੰਜਾਬੀ ਦੇ ਰੂਪ ਵਿੱਚ ਭੱਟਾਂ, ਮਰਾਸੀਆਂ ਅਤੇ ਡੂਮਾਂ ਦੁਆਰਾ ਜਿਹੜੀਆਂ ਇਹ ਗਾਈਆਂ ਜਾਂਦੀਆਂ ਹਨ ਅਤੇ ਮਖੌਲ ਦੇ ਰੂਪ ਵਿੱਚ ਚੱਲਦੀਆਂ ਹਨ। ਇਹ ਵਾਰਾਂ ਡੂਮਾਂ, ਭੱਟਾਂ, ਮਰਾਸੀਆਂ ਰਾਹੀਂ ਜਿਹੜੀਆਂ ਕਿ ਗਾਈਆਂ ਜਾਂਦੀਆਂ ਹਨ ਅਤੇ ਜਿਹੜਾ ਕਿ ਮਜ਼ਾਕ ਦੇ ਰੂਪ ਵਿੱਚ ਇਹ ਚੱਲਦੀਆਂ ਹਨ। ਤਾਂ ਦੋਸਤੋ, ਇਹ ਸਾਡਾ ਜਿਹੜਾ ਅੱਜ ਦਾ ਟੌਪਿਕ ਸੀ, ਇਹ ਪੰਜਾਬ ਦਾ ਸੱਭਿਆਚਾਰ ਬਾਰੇ ਸੀਗਾ। ਪੰਜਾਬ ਦੇ ਸੱਭਿਆਚਾਰ ਕੀ ਹੁੰਦਾ ਹੈ ਅਤੇ ਪੰਜਾਬ ਦੇ ਸੱਭਿਆਚਾਰ ਦੇ ਕਿਹੜੇ ਕਿਹੜੇ ਜਿਹੜੇ ਉਸਦੇ ਪਾਰਟ ਨੇ, ਉਸਦੇ ਭਾਗ ਨੇ। ਤਾਂ ਪੰਜਾਬੀ ਸੱਭਿਆਚਾਰ ਬਾਰੇ ਜਾਣਨਾ ਬੜਾ ਹੀ ਜ਼ਰੂਰੀ ਹੈ। ਆਪਣੇ ਪੰਜਾਬ ਦੇ ਜਿਹੜੇ ਐਗਜ਼ਾਮ ਵਿੱਚ ਇਸ ਦਾ ਸੱਭਿਆਚਾਰ ਬਾਰੇ ਕੁਐਸਚਨ ਹਮੇਸ਼ਾ ਆਉਂਦੇ ਨੇ। ਤਾਂ ਅੱਜ ਦੇ ਇਸ ਪਾਰਟ ਵਿੱਚ ਇਸ ਤੋਂ ਅੱਗੇ ਵੀ ਇਸ ਦਾ ਹੋਰ ਵੀ ਪਾਰਟ ਹੈ, ਉਸ ਨੂੰ ਸੰਖੇਪ ਵਿੱਚ ਵੀ ਦੱਸਿਆ ਹੋਇਆ ਹੈ। ਤਾਂ ਇਸ ਬਾਰੇ ਅੱਜ ਅੱਜ ਦੀ ਕਲਾਸ ਵਿੱਚ ਇੰਨਾ ਹੀ। ਤਾਂ ਅਗਲੀ ਕਲਾਸ ਲਈ ਮਿਲਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you.